ਬੀਤੇ ਦਿਨੀ ਹੁਸ਼ਿਆਰਪੁਰ ਦੇ ਨਿਊ ਦੀਪ ਨਗਰ 'ਚ 5 ਸਾਲਾ ਬੱਚੇ ਨੂੰ ਇੱਕ ਪ੍ਰਵਾਸੀ ਵੱਲੋਂ ਕੈਪ ਕਰਕੇ ਮੌਦੇ ਘਾਟ ਉਤਾਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਪੂਰੇ ਹੁਸ਼ਿਆਰਪੁਰ 'ਚ ਜਿੱਥੇ ਆਮ ਲੋਕਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਰੋਸ ਦੇਖਣ ਨੂੰ ਮਿਲਿਆ ਉੱਥੇ ਹੀ ਹੁਸ਼ਿਆਰਪੁਰ ਦੇ ਮਿਨੀ ਸਖਤਰੇ 'ਚ ਪਹੁੰਚੀਆਂ ਹੁਸ਼ਿਆਰਪੁਰ ਦੀਆਂ ਕਈ ਜਥੇਬੰਦੀਆਂ ਵੱਲੋਂ ਡੀਸੀ ਅਤੇ ਐਸਐਸਪੀ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਉਨ੍ਹਾਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਕਿ 7 ਦਿਨਾਂ ਦੇ ਅੰਦਰ-ਅੰਦਰ ਦੋਸ਼ੀ ਖਿਲਾਫ ਚਲਾਨ ਪੇਸ਼ ਕੀਤਾ ਜਾਵੇ ਅਤੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦਿਵਾਈ ਜਾਵੇ। ਜਥੇਬੰਦੀਆਂ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਪ੍ਰਵਾਸੀ ਲੋਕ ਹੁਸ਼ਿਆਰਪੁਰ ਦੇ ਵਿੱਚ ਆ ਕੇ ਇੱਥੇ ਰਹਿ ਰਹੇ ਹਨ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਵਾਈ ਜਾਵੇ ਤਾਂ ਕਿ ਪਤਾ ਚੱਲ ਸਕੇ ਕਿ ਇਹ ਲੋਕ ਕਿੱਥੋਂ ਆ ਕੇ ਇੱਥੇ ਰਹਿ ਰਹੇ ਹਨ ਤੇ ਇਹਨਾਂ ਦਾ ਪਿਛੋਕੜ ਕੀ ਹੈ ਹੋਰ ਕੀ ਕਿਹਾ ਜਥੇਬੰਦੀਆਂ ਨੇ ਦੇਖੋ ਇਸ ਖਾਸ ਰਿਪੋਰਟ ਚ ਕੱਲ ਅਪੀਲ ਕੀਤੀ ਹੈ ਸਾਰਿਆਂ ਨੂੰ ਵੀ ਜਿੰਨੀਆਂ ਤੋਂ ਵੱਧ ਤੋਂ ਵੱਧ ਸਿੱਖ Hindu ਜਥੇਬੰਦੀਆਂ ਜਾਂ ਸਮਾਜਿਕ ਜਾਂ ਰਾਜਨੀਤਿਕ ਜਥੇਬੰਦੀਆਂ ਵੀ ਜਿਹੜਾ ਇਹਨਾਂ ਦਰਦਨਾਕ ਇਕ ਵਾਕਿਆ ਹੋਇਆ ਆ ਇਹਦੇ ਉੱਤੇ ਇਕੱਠੇ ਹੋਈਏ ਤੇ ਇਹਦੀ ਸ਼ੁਰੂਆਤ ਕਰੀਏ ਤੇ ਅਸੀਂ ਅੱਜ ਡੀਸੀ ਮੈਮ ਤੇ ਐਸਐਸਪੀ ਸਾਹਿਬ ਨੂੰ ਇੱਕ ਮੋਰੰਡਮ ਦਵਾਂਗੇ ਜਿਹਦੇ ਵਿੱਚ ਅਸੀਂ ਕੁਝ ਚੀਜ਼ਾਂ ਲਿਖਿਆ ਆ ਬੇ ਉਹ ਚੀਜ਼ਾਂ ਜਿਹੜੀਆਂ ਇਹਨਾਂ ਭਈਆਂ ਕੋਲੋਂ ਜਾਂ ਪ੍ਰਵਾਸੀ ਜਾਂ ਜਿੰਨੀਆਂ ਵੀ ਕਮਿਊਨਿਟੀਆਂ ਆ ਉਹਨਾਂ ਤੋਂ ਉਹ ਚੀਜ਼ਾਂ ਪੂਰੀਆਂ ਕਰਾਈਆਂ ਜਾਣ ਉਹਨਾਂ ਦੀਆਂ ਵੈਰੀਫਿਕੇਸ਼ਨਾਂ ਕਰਾਈਆਂ ਜਾਣ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਕੀ ਨਹੀਂ ਆ ਤੇ ਉਹਦੇ ਸਬੰਧ ਦੇ ਵਿੱਚ ਅੱਜ ਇੱਕ ਮੰਗ ਪੱਤਰ ਦੇਣ ਆਏ ਆ ਸਾਰੇ ਜੱਥੇਬੰਦੀਆਂ ਵੱਲੋਂ ਤੇ ਸਾਡੀ ਉਹਦੇ ਵਿੱਚ ਮੰਗਿਆ ਵੀ ਜਿਹੜਾ ਬੱਚੇ ਨਾਲ ਜੋ ਕੁਝ ਵੀ ਹੋਇਆ ਇਹਦਾ ਜਿਹੜਾ ਕੇਸ ਆ ਵੀ ਫਾਸਟ ਟਰੈਕ ਦੇ ਵਿੱਚ ਲਾਇਆ ਜਾਵੇ 10 ਦਿਨ ਦੇ ਵਿੱਚ ਤੇ 2 ਮਹੀਨਿਆਂ ਦੇ ਵਿੱਚ ਇਸ ਬੰਦੇ ਨੂੰ ਸਜ਼ਾ ਦਿਵਾ ਕੇ ਇੱਕ ਮਿਸਾਲ ਜਿਹੜੀ ਆ ਕਾਇਮ ਕੀਤੀ ਜਾਵੇ ਇਸ ਟਾਪਿਕ ਦਾ ਆਪਾਂ ਬਹੁਤਾ ਗੱਲਾਂ ਕੀ ਕਰਨੀਆਂ ਕੱਲ ਵੀ ਕਿਹਾ ਸੀ ਕੱਲ ਜਿੰਨਾ ਘਟ ਹੋਇਆ ਸੀ ਉਹ ਸਿਰਫ ਇੱਕ ਕਿਆ ਲੀ ਆਪਾਂ ਵੀ ਚਲੋ ਕੱਲ ਰੋਸ਼ਨੀ ਲੋਕਾਂ ਵਿੱਚ ਹੋ ਗਿਆ ਅੱਜ ਕਾਫੀ ਹੱਦ ਤੱਕ ਮੈਂ ਦੇਖ ਲਿਆ ਠੰਡਾ ਪੈ ਗਿਆ ਪਰ ਅਸੀਂ ਇਹ ਚੀਜ਼ ਨੂੰ ਠੰਡੇ ਨਹੀਂ ਪੈਣ ਦਵਾਗੇ ਇਹ ਅੱਗੇ ਇਦਾਂ ਹੀ ਚੱਲੂਗੀ ਹੁਣ ਇਹ ਜਿੰਨਾ ਚਿਰ ਜਦ ਤੱਕ ਪ੍ਰਸ਼ਾਸਨ ਵੱਲੋਂ ਇਹ ਚੀਜ਼ਾਂ ਦੇ ਉੱਤੇ ਪਿਆਰਭਾਈ ਕੀਤੀ ਗਈ ਤਾਂ ਠੀਕ ਆ ਨਹੀਂ ਤਾਂ ਜਿੰਨਾ ਯੂਥ ਆ ਜਿੰਨੀਆਂ ਸਮਾਜਿਕ ਰਾਜਨੀਤਿਕ ਜਥੇਬੰਦੀਆਂ ਆ ਇਹ ਮੋਰੇ ਹੋ ਗਏ ਤੁਰਨ ਗਿਆ ਫੇ ਪ੍ਰਸ਼ਾਸਨ ਦੇਖੂਗਾ ਵੀ ਕੀ ਹੋ ਰਿਹਾ ਆ ਯਾਰ ਮੈਂ ਕਹਿੰਦਾ ਹੁਣ ਮੈਂ ਨਾ ਨਹੀਂ ਲੈਣਾ ਆ ਦੋ ਚਾਰ ਦਿਨ ਦੇ ਬਾਅਦ ਮੈਂ ਸ਼ੁਰੂ ਹੋਊਗਾ ਇੱਕ ਇੱਕ ਐਮਸੀ ਨੇ ਨਾ BB 25-25 ਕਮਰੇ ਪਾ ਕੇ ਦਿੱਤੇ ਵਾ ਉਹ ਸਾਰੇ ਭਈਆਂ ਨੂੰ ਦਿੱਤੇ ਹਜ਼ਾਰ-ਹਜ਼ਾਰ ਪੈਸੇ ਉੱਤੇ ਤੇ ਉਹ ਕੱਲ੍ਹ ਦੇ ਅਸੀਂ ਸਪੀਚ ਕਰੀ ਜਾਂਦੇ ਪਿਆ ਇੱਕ ਦੋ ਐਮਸੀਆਂ ਨੇ ਸਿਰਫ ਵਿਸ਼ਾ ਆਪਣੇ ਵਿਸ਼ਾ ਪਾਇਆ ਆ ਮੰਗਵੱਤ ਨਹੀਂ ਰੱਖਿਆ ਵੀ ਆਪਾਂ ਆਪਣੇ ਮਹੱਲੇ ਦੇ ਵਿੱਚ ਕੋਈ ਵੀ ਪ੍ਰਵਾਸੀ ਨਹੀਂ ਰਹਿਣ ਦਵਾਗੇ ਦੋ ਤਿੰਨ ਪੰਚਾਇਤਾਂ ਨੇ ਸ਼ੁਰੂ ਕਰ ਦਿੱਤਾ ਇਹ ਕੰਮ ਸ਼ੁਰੂ ਹੋ ਗਿਆ ਪਿੰਡ ਪੱਦਰ ਦੇ ਉੱਤੇ ਸ਼ਹਿਰ ਪੱਦਰ ਦੇ ਉੱਤੇ ਪਰ ਸਾਰਿਆਂ ਦਾ ਦੁੱਖ ਦੀ ਗੱਲ ਆ ਕਿਸੇ ਰਾਜਨੀਤਿਕ ਲੀਡਰ ਦੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਹੀਂ ਨਿਕਲਿਆ ਮੌਕੇ ਦੀ ਸਰਕਾਰ ਕੋਲੋਂ ਅਸੀਂ ਇਹ ਉਮੀਦ ਕਰਦੇ ਸੀ ਵੀ ਕੱਲ ਉਹ ਮੀਟਿੰਗ ਦੇ ਉੱਤੇ ਗਏ ਆ ਇਸ ਮੁੱਦੇ ਨੂੰ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆਣਗੇ ਇਸ ਚੀਜ਼ ਦੇ ਉੱਤੇ ਕੁਝ ਵਧੀਆ ਉਪਰਾਲਾ ਕੀਤਾ ਜਾਏਗਾ ਪਰ ਨਹੀਂ ਕੋਈ ਫੋਨ ਕਾਲ ਨਹੀਂ ਕੋਈ ਕੁਛ ਨਹੀਂ ਕੱਲ ਦੇ ਪਿੱਟ ਪਿੱਟ ਮਰ ਗਿਆ ਰਾਜਨੀਤੀ ਲੀਡਰ ਬੋਲੋ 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 ਪਰ ਨਹੀਂ ਅਸੀਂ ਖੜੇ ਆ ਹਰ ਬੰਦੇ ਦੀ ਹਜ਼ਾਰਾਂ ਦੀ ਕੰਪੈਸਟੀ ਆ ਬੰਦੇ ਇੱਥੇ ਇਕੱਠੇ ਕਰਨ ਦਾ ਸਾਡਾ ਮਕਸਦ ਹੀ ਸੀਗਾ ਵੀ ਐਵੇਂ ਲਾਅ ਐਂਡ ਆਰਡਰ ਬਣਿਆ ਰਵੇ। ਬੰਦੇ ਇਕੱਠੇ ਹੋਣ ਚ ਕੋਈ ਲਾਅ ਐਂਡ ਆਰਡਰ ਇੱਥੇ ਸੈਕਟਰੀਏਟ ਡਿਸਟਰਬ ਨਾ ਹੋਵੇ। ਅਸੀਂ ਪ੍ਰਸ਼ਾਸਨ ਨੂੰ ਮੌਕਾ ਦਈਏ ਆਪਣੀ ਗੱਲ ਰੱਖੀਏ। ਇਹਨਾਂ ਨੂੰ ਮੰਗਾਂ ਮਨਾਨ ਦਾ ਹੀ ਟਾਈਮ ਦਈਏ। ਔਰ ਅਸੀਂ ਜਿਆਦਾ ਇਕੱਠ ਇਸ ਕਰ ਅਸੀਂ 1-1 2-2 ਬੰਦੇ ਹਰੇਕ ਸੰਸਥਾਵਾਂ ਦੇ ਬੁਲਾਏ ਸੀ ਆਪੇ ਵੀ 1-1 2-2 ਜਾਣੇ ਆਓ ਅਸੀਂ ਮੈਮੋਰੰਡਮ ਦੇਣਾ। ਇਹਦੇ ਤੋਂ ਬਾਅਦ ਬਹੁਤ ਜਲਦ ਹੀ ਇਸ ਪਲੈਨਿੰਗ ਕਰਕੇ ਇੱਕ ਸੰਘਰਸ਼ ਕਮੇਟੀ ਬਣਾ ਰਹੇ ਆ ਇੱਕ ਦੋ ਦਿਨ ਦੇ ਵਿੱਚ ਜਿਹਦਾ ਓਪਨ মিডিਆ ਚ ਐਸੇ ਅਨਾਉਂਸ ਕਰਾਂਗੇ ਮੈਂਬਰਾਂ ਦਾ ਔਰ ਉਹ ਸੰਘਰਸ਼ ਕਮੇਟੀ ਟਾਈਮ ਟੂ ਟਾਈਮ ਇਸ ਐਸੇਜੀਟੇਸ਼ਨ ਨੂੰ ਜਿੱਦਾਂ ਰਾਣਾ ਜੀ ਨੇ ਦੱਸਿਆ ਰੁਕਣ ਨਹੀਂ ਦਿੱਤਾ ਜਾਏਗਾ ਜਿਹੜੇ ਮਾਈਗ੍ਰੇਟ ਪ੍ਰਵਾਸੀ ਬਾਹਰੋਂ ਆ ਕੇ ਇੱਥੇ ਗੈਰ ਗਲਤ ਅਨਸਰ ਹਿਆਰਪੁਰ ਚ ਐਂਟਰ ਕਰ ਗਏ ਆ ਉਹਨਾਂ ਨੂੰ ਇੱਕ ਇੱਕ ਦੀ شناخت ਕਰਕੇ ਉਹਨਾਂ ਨੂੰ ਕੱਢਿਆ ਜਾਏਗਾ ਅੱਜ ਤੁਸੀਂ ਮਨਪੱਤਰ ਦੇਣ ਜਾ ਰਹੇ ਆ ਪ੍ਰਸ਼ਾਸਨ ਨੂੰ ਜਦ ਕਿ ਪ੍ਰਸ਼ਾਸਨ ਦੀ ਜੋ ਕਿ ਕਹਿ ਸਕਦੇ ਆ ਆਪਾਂ ਕਿ ਨਿਗਾਹ ਏ ਟੇ ਸਾਰਾ ਕੁਝ ਤਾਂ ਕਿਉਂਕਿ ਹਰ ਰੋਜ਼ ਇੰਨੀਆਂ ਬੱਸਾਂ ਇੱਕ ਪ੍ਰਵਾਸੀ ਜਾ ਰਿਹਾ ਆਪਣੇ ਨਾਲ 10 ਲੈ ਕੇ ਆ ਰਿਹਾ ਚਾਹੇ ਰੇਲਵੇ ਸਟੇਸ਼ਨ ਚੈੱਕ ਕਰ ਲੋ ਚਾਹੇ ਬੱਸ ਸਟੈਂਡ ਨਾ ਕੋਈ ਬੱਸਾਂ ਦੀ ਚੈਕਿੰਗ ਹੋ ਰਹੀ ਹੈ ਇਹਨਾਂ ਦੀਆਂ ਸਪੈਸ਼ਲ ਬੱਸਾਂ ਚੱਲਦੀਆਂ ਵਈਆਂ ਜਦ ਕਿ ਤੁਸੀਂ ਮੰਗ ਪੱਤਰ ਦੇਖਿਆ ਹੋਵੇਗਾ ਮੰਗ ਪੱਤਰ ਚ ਅਸੀਂ ਸਿਰਫ ਮੰਗਾ ਹੀ ਇਹ ਰੱਖਿਆ ਔਰ ਪ੍ਰਸ਼ਾਸਨ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਇਹ ਟਾਈਮ ਬਾਉਂਡ ਦੇ ਵਿੱਚ 10 ਦਿਨ ਦੇ ਵਿੱਚ ਇਹਦਾ ਚਲਾਨ ਪੇਸ਼ ਕੀਤਾ ਜਾਵੇ ਕਾਤਲ ਦਾ 2 ਮਹੀਨੇ ਚ ਫਾਸਟ ਟਰੈਕ ਚ ਇਹਨੂੰ ਸਜ਼ਾ ਦਵਾਈ ਜਾਵੇ ਔਰ ਉਹਦੇ ਤੋਂ ਬਾਅਦ ਜਿੰਨੇ ਉਸ ਥਾਣੇ ਦੀ ਹੱਦ 'ਚ ਜਿੰਨੇ ਜੇ ਥਾਣੇ ਦੀ ਹੱਦ 'ਚ ਰਹਿ ਰਹੇ ਆ ਉਸ ਥਾਣੇ ਦੀ ਇਹ ਸੁਨਿਸ਼ਚਿਤ ਕੀਤੀ ਜਾਵੇ ਕਿ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ ਪਬਲੀਕਲੀ ਲਾਰਡ ਸਪੀਕਰ ਤੇ ਪ੍ਰਸ਼ਾਸਨ ਇਹ ਅਨਾਉਂਸ ਕਰਾਵੇ ਸ਼ਹਿਰ 'ਚ ਹਫ਼ਤਾ 10 ਦਿਨ ਵੀ ਇਦਾਂ ਇਦਾਂ ਆਪਣੀ ਵੈਰੀਫਿਕੇਸ਼ਨ ਕਰਾਓ ਜਿੰਨੇ ਪ੍ਰਵਾਸੀ ਜਾਂ ਮਾਈਗ੍ਰੇਟ ਹੋ ਕੇ ਆਏ ਆ ਜੇ ਹਫ਼ਤੇ ਜਾਂ 10 ਦਿਨ ਦਾ ਟਾਈਮ ਦੇ ਨਹੀਂ ਉਹ ਕਰਾਂਦੇ ਤਾਂ ਉਹਨਾਂ ਤੇ ਪੁਲਿਸ ਕਾਨੂੰਨੀ ਕਾਰਵਾਈ ਕਰੇ ਇਹਦੇ ਤੋਂ ਇਲਾਵਾ ਜੋ ਮਕਾਨ ਮਾਲਕ ਬਗੈਰ ਵੈਰੀਫਿਕੇਸ਼ਨ ਦੇਖ ਕੇ ਕਿਰਾਏ ਤੇ ਕਮਰਾ ਦਿੰਦੇ ਆ ਅਸੀਂ ਪ੍ਰਸ਼ਾਸਨ ਨੇ ਵੀ ਮੰਗ ਕੀਤੀ ਵੀ ਉਹਨਾਂ ਤੇ ਵੀ ਬੰਦੀ ਕਾਨੂੰਨ ਕਾਰਵਾਈ ਕੀਤੀ ਜਾਵੇ ਛਾਰਪੁਰ ਦੇ ਅਮਨ ਚੈਨ ਨੂੰ ਪੰਜਾਬ ਦੇ ਅਮਨ ਚੈਨ ਨੂੰ ਕਿਸੇ ਕੀਮਤ ਤੇ ਟਾਰਗੇਟ ਨਹੀਂ ਹੋਣ ਕਿਤਾ ਜਾਏਗਾ ਔਰ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਇਹਨੂੰ ਗੱਲ ਨੂੰ ਲਾਈਟਲੀ ਨਾ ਲਈਓ ਸਮਝੋ ਛਾਰਪੁਰ ਬਰੂਤ ਤੇ ਬੈਠਾ ਆ ਛਾਰਪੁਰ ਦਾ ਇਤਿਹਾਸ ਰਿਆ ਜਦੋਂ ਵੀ ਪੰਜਾਬ ਲੈਵਲ ਦੀਆਂ ਕੋਈ ਵੱਡੀਆਂ ਐਜੀਟੇਸ਼ਨਾਂ ਹੋਈਆਂ ਤਾਂ ਉਹਦੀ ਸ਼ੁਰੂਆਤ ਛਾਰਪੁਰ ਤੋਂ ਹੋਈ ਆ